ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ ਸਾਡੇ ਚੈਨਲ ਜੱਟ ਨਾੜ ਵਾਲੇ ਦੇ ਵਿੱਚ। ਤੇ ਸਾਡਾ ਅੱਜ ਵੀਡੀਓ ਪਾਉਣ ਦਾ ਇਹੀ ਮਕਸਦ ਸੀ ਕਿ ਸੋਸ਼ਲ ਮੀਡੀਆ ਤੇ ਇੱਕ ਵਡੇਰੀ ਉਮਰ ਦੇ ਲਾੜੇ ਲਾੜੀ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ ਉਸ ਦੀ ਅਸਲ ਵਜ੍ਹਾ ਕਿਸੇ ਨੂੰ ਨਹੀਂ ਪਤਾ ਵੀ ਉਹਨਾਂ ਨੇ ਇੰਨੀ ਵਡੇਰੀ ਉਮਰ ਦੇ ਵਿੱਚ ਵਿਆਹ ਕਿਉਂ ਕਰਵਾਇਆ। ਤੇ ਲੋਕ ਜਿੰਨੇ ਮੂੰਹ ਨੇ ਉਨੀਆਂ ਗੱਲਾਂ ਨੇ, ਤਰ੍ਹਾਂ ਤਰ੍ਹਾਂ ਦੇ ਕਮੈਂਟ ਮੈਂ ਉਹਨਾਂ ਦੀਆਂ ਤਸਵੀਰਾਂ ਤੇ ਵੀਡੀਓ ਦੇ ਥੱਲੇ ਪੜ੍ਹੇ ਨੇ ਤੇ ਕਈ ਗਲਤ ਕਮੈਂਟ ਵੀ ਕਰ ਰਹੇ ਨੇ ਇਸ ਲਾੜਾ ਲਾੜੀ ਦੀ ਵੀਡੀਓ ਦੇ ਥੱਲੇ, ਤੇ ਅਸਲ ਵਜ੍ਹਾ ਦਾ ਕਿਸੇ ਨੂੰ ਨਹੀਂ ਪਤਾ। ਇਸ ਲਾੜੇ ਦਾ ਨਾਮ ਸਰਜੀਤ ਸਿੰਘ ਤੇ ਲਾੜੀ ਦਾ ਨਾਮ harvinder kaur ਹੈ ਤੇ ਇਹ ਹੁਣ ਕੈਨੇਡਾ ਦੇ ਵਿੱਚ ਰਹਿ ਰਹੇ ਨੇ ਤੇ ਕੈਨੇਡਾ ਦੇ ਵਿੱਚ ਹੀ ਇਹਨਾਂ ਦਾ ਵਿਆਹ ਹੋਇਆ। ਇਸ ਵਡੇਰੀ ਉਮਰ ਦੇ ਲਾੜਾ ਲਾੜੀ ਦੇ ਬਾਰੇ ਜਿੰਨੀ ਕੀ ਅਸੀਂ ਜਾਣਕਾਰੀ ਸੋਸ਼ਲ ਮੀਡੀਆ ਤੋਂ ਇਕੱਠੀ ਕੀਤੀ ਹੈ ਤੇ ਸਾਨੂੰ ਪਤਾ ਲੱਗਿਆ, ਅਠਾਰਾਂ ਕੁ ਸਾਲ ਪਹਿਲਾਂ ਇਸ ਲਾੜਾ ਤੇ ਲਾੜੀ ਦਾ ਰਿਸ਼ਤਾ ਤੈਅ ਹੋਇਆ ਸੀ ਤੇ ਕਿਸੇ ਵਜ੍ਹਾ ਦੇ ਕਾਰਨ, ਮਜਬੂਰੀਆਂ ਦੇ ਕਰਕੇ ਲਾੜੀ ਦਾ ਕੈਨੇਡਾ ਦਾ ਵੀਜ਼ਾ ਨਹੀਂ ਲੱਗਿਆ, ਤਾਂ ਕਰਕੇ ਇੰਨੀ ਵਡੇਰੀ ਉਮਰ ਦੇ ਵਿੱਚ ਜਦੋਂ ਅਠਾਰਾਂ ਸਾਲਾਂ ਦੇ ਬਾਅਦ ਲਾੜੀ ਕੈਨੇਡਾ ਦੇ ਵਿੱਚ ਆਉਂਦੀ ਹੈ ਤਾਂ ਪੂਰੇ ਰੀਤੀ ਰਿਵਾਜਾਂ ਦੇ ਨਾਲ ਇਸ ਲਾੜਾ ਲਾੜੀ ਦਾ ਵਿਆਹ ਕੀਤਾ ਜਾਂਦਾ ਹੈ। ਤੇ ਦੋਸਤੋ, ਕਈ ਮੇਰੇ ਵੀਰ ਤੇ ਭੈਣਾਂ ਸੋਸ਼ਲ ਮੀਡੀਆ ਤੇ ਗਲਤ ਟਿੱਪਣੀਆਂ ਕਰ ਰਹੇ ਨੇ, ਇੰਨੀ ਵੱਡੀ ਉਮਰ ਦੇ ਵਿੱਚ ਵਿਆਹ ਕਰਵਾਉਣ ਦੀ ਕੀ ਲੋੜ ਪੈ ਗਈ ਸੀ, ਜਿੰਨੇ ਮੂੰਹ ਨੇ ਉਨੀਆਂ ਲੋਕਾਂ ਨੇ ਗੱਲਾਂ ਕੀਤੀਆਂ ਨੇ। ਪਰ ਦੋਸਤੋ, ਲੋਕਾਂ ਦੀਆਂ ਮਜਬੂਰੀਆਂ ਹੁੰਦੀਆਂ ਨੇ ਤੇ ਸਾਨੂੰ ਇਹੋ ਜਿਹੀਆਂ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ। ਰੱਬ ਦੇ ਰੰਗਾਂ ਤੋਂ ਬਚ ਕੇ ਰਿਹਾ ਕਰੋ, ਰੱਬ ਦੇ ਰੰਗਾਂ ਦਾ ਕੋਈ ਭੇਤ ਨਹੀਂ। ਤੇ ਦੋਸਤੋ, ਤੁਹਾਡੇ ਇਸ ਵੀਡੀਓ ਦੇ ਬਾਰੇ ਕੀ ਵਿਚਾਰ ਨੇ, ਕਮੈਂਟ ਜ਼ਰੂਰ ਕਰਿਓ। ਤੇ ਸਾਨੂੰ, ਸਾਡੀ ਟੀਮ ਨੂੰ ਇਹ ਲਾੜਾ ਲਾੜੀ ਬਹੁਤ ਪਸੰਦ ਆਏ। ਤੁਹਾਨੂੰ ਕਿੱਦਾਂ ਲੱਗੀ ਇਹ ਜੋੜੀ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਬਾਕੀ ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਸ ਲਾੜੇ ਦਾ ਨਾਮ ਸਰਜੀਤ ਸਿੰਘ ਤੇ ਲਾੜੀ ਦਾ ਨਾਮ harvinder kaur ਹੈ ਤੇ ਜੋੜੀ ਬਾਕਮਾਲ ਹੈ, ਬਹੁਤ ਹੀ ਪਿਆਰੀ ਜੋੜੀ ਹੈ। ਤੇ ਜੋੜੀਆਂ ਧੁਰੋਂ ਬਣ ਕੇ ਆਉਂਦੀਆਂ ਨੇ, ਅਕਸਰ ਹੀ ਆਪਾਂ ਗੱਲਾਂ ਸੁਣਦੇ ਹਾਂ। ਤੇ ਦੋਸਤੋ, ਬਹੁਤ ਹੀ ਪਿਆਰੀ ਜੋੜੀ ਹੈ ਸਰਜੀਤ ਸਿੰਘ ਤੇ harvinder kaur ਦੀ ਜੋੜੀ ਸਾਡੀ ਟੀਮ ਨੂੰ ਬਹੁਤ ਪਸੰਦ ਆਈ। ਤੇ ਦੋਸਤੋ, ਤੁਹਾਨੂੰ ਇਹ ਜੋੜੀ ਕਿੱਦਾਂ ਲੱਗੀ ਕਮੈਂਟ ਜ਼ਰੂਰ ਕਰਿਓ। ਤੇ ਅਸੀਂ ਸਾਡੇ ਚੈਨਲ ਦੇ ਜ਼ਰੀਏ ਇਹੀ ਅਰਦਾਸ ਕਰਦੇ ਹਾਂ, ਦੁਆ ਕਰਦੇ ਹਾਂ ਕਿ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਦੋਸਤੋ, ਤੁਸੀਂ ਵੀ ਇਸ ਜੋੜੀ ਨੂੰ ਦਿਓ ਮੁਬਾਰਕਾਂ। ਅਕਸਰ ਆਖਿਆ ਜਾਂਦਾ ਕਿ ਜੋੜੀਆਂ ਧੁਰੋਂ ਬਣ ਕੇ ਆਉਂਦੀਆਂ ਨੇ ਤੇ ਇਹ ਵੀ ਜੋੜੀ ਧੁਰੋਂ ਬਣ ਕੇ ਆਈ ਹੈ। ਤੇ ਦੋਸਤੋ, ਅਸੀਂ ਆਪਣੇ ਚੈਨਲ ਦੇ ਜ਼ਰੀਏ ਵਧਾਈਆਂ ਦਿੰਦੇ ਹਾਂ ਇਸ ਜੋੜੀ ਨੂੰ।